ਉੱਤਰੀ ਫਰਾਂਸ ਦੇ Bouzy ਪਿੰਡ ਵਿੱਚ ਇੱਕ ਹੈਰਾਨੀਜਨਕ ਚੋਰੀ ਨੇ ਸਾਰੇ ਇਲਾਕੇ ਨੂੰ ਹਿਲਾ ਦਿੱਤਾ ਹੈ। ਚੋਰ ਨੱਬੇ ਹਜ਼ਾਰ ਯੂਰੋ ਮੁੱਲ ਦੇ ਘੋਂਗੇ ਇੱਕ ਫਾਰਮ ਤੋਂ ਚੱਕ ਕੇ ਲੈ ਗਏ। ਇਹ ਫਾਰਮ ਉੱਚ ਪੱਧਰੀ ਪ੍ਰੀਮੀਅਮ ਰੈਸਟੋਰੈਂਟਾਂ ਅਤੇ ਪ੍ਰਾਈਵੇਟ ਕਲਾਇੰਟਾਂ ਨੂੰ ਪ੍ਰੀਮੀਅਮ ਖਾਣ ਵਾਲੇ ਘੋਂਗੇ ਸਪਲਾਈ ਕਰਦਾ ਹੈ। ਮਾਲਕਾਂ ਮੁਤਾਬਕ ਫਾਰਮ ਦਾ ਸਾਰਾ ਤਾਜ਼ਾ ਅਤੇ ਫ੍ਰੋਜ਼ਨ ਸਟਾਕ ਚੋਰੀ ਹੋ ਗਿਆ, ਜੋ ਤਿਉਹਾਰਾਂ ਅਤੇ ਨਵੇਂ ਸਾਲ ਦੇ ਸੀਜ਼ਨ ਤੋਂ ਪਹਿਲਾਂ ਇੱਕ ਵੱਡਾ ਝਟਕਾ ਹੈ। ਚੋਰ ਰਾਤ ਦੇ ਸਮੇਂ ਫੈਂਸ ਕੱਟ ਕੇ ਅਤੇ ਬਿਲਡਿੰਗਾਂ ਦੇ ਦਰਵਾਜ਼ੇ ਤੋੜ ਕੇ ਅੰਦਰ ਵੜੇ। ਚੋਰੀ ਦਾ ਪੂਰਾ ਪਤਾ ਕੁਝ ਦਿਨ ਬਾਅਦ ਲੱਗਾ, ਜਿਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ। ਫਾਰਮ ਹੁਣ ਦੋ ਹਜ਼ਾਰ ਪੱਚੀ ਸਾਲ ਅੰਤ ਦੀ ਮੰਗ ਨੂੰ ਪੂਰਾ ਕਰਨ ਲਈ ਤੇਜ਼ੀ ਨਾਲ ਨਵਾਂ ਸਟਾਕ ਤਿਆਰ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਦਸੰਬਰ ਵਿੱਚ ਖਾਣ ਵਾਲੇ ਘੋਂਗਿਆਂ ਦੀ ਮੰਗ ਹਮੇਸ਼ਾ ਜ਼ਿਆਦਾ ਹੁੰਦੀ ਹੈ, ਕ੍ਰਿਸਮਸ ਅਤੇ ਨਵੇਂ ਸਾਲ ਦੇ ਖਾਣਿਆਂ ਕਾਰਨ। ਮਾਲਕ ਜਾਨ ਮੈਥਿਊ ਦਵਰਨੀਏ ਨੇ ਦੱਸਿਆ ਕਿ ਤਿਆਰ ਸਮਾਨ ਤੋਂ ਲੈ ਕੇ ਕੱਚਾ ਮਾਲ ਤੱਕ ਸਭ ਕੁਝ ਖਾਲੀ ਕੀਤਾ ਗਿਆ। ਉਹ ਕਹਿੰਦੇ ਹਨ ਕਿ ਇਹ ਮੇਰਾ ਐਂਡ ਆਫ ਈਅਰ ਸਟਾਕ ਸੀ, ਜੋ ਤਿਉਹਾਰਾਂ ਲਈ ਬਿਲਕੁਲ ਠੀਕ ਬਣਾਇਆ ਸੀ। ਚੋਰੀ ਤੋਂ ਬਾਅਦ ਲਈਆਂ ਤਸਵੀਰਾਂ ਵਿੱਚ ਖਾਲੀ ਫਰਿੱਜ ਅਤੇ ਖਾਲੀ ਸ਼ੈਲਫ ਦਿਸ ਰਹੀਆਂ ਹਨ, ਜਿੱਥੇ ਇਸ ਵੇਲੇ ਭਰਪੂਰ ਸਟਾਕ ਹੋਣਾ ਚਾਹੀਦਾ ਸੀ। ਪੁਲਿਸ ਜਾਂਚ ਕਰ ਰਹੀ ਹੈ, ਜਦਕਿ ਫਾਰਮ ਨੇ ਗਾਹਕਾਂ ਨੂੰ ਧੀਰਜ ਰੱਖਣ ਲਈ ਕਿਹਾ ਹੈ ਅਤੇ ਵਾਅਦਾ ਕੀਤਾ ਹੈ ਕਿ ਤਿਉਹਾਰੀ ਮੌਸਮ ਵਿੱਚ ਉਹ ਆਪਣੀ ਪੂਰੀ ਕੋਸ਼ਿਸ਼ ਕਰਨਗੇ। ਫਰਾਂਸ ਵਰਗੇ ਦੇਸ਼ ਵਿੱਚ, ਜਿੱਥੇ ਖਾਣਾ ਸੰਸਕਾਰ ਅਤੇ ਰਿਵਾਇਤ ਹੈ, ਘੋਂਗਿਆਂ ਦੀ ਇਹ ਚੋਰੀ ਸਿਰਫ ਅਜੀਬ ਖਬਰ ਨਹੀਂ, ਇੱਕ ਗੰਭੀਰ ਝਟਕਾ ਹੈ।
Subscribe to One India and never miss an update. Download the One India app now.